ਫਿਲੌਰ ਤੋਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ 150 ਕਿਸਾਨਾਂ ਦਾ ਇੱਕ ਜੱਥਾ ਸਰਦਾਰ ਬਲਜੀਤ ਸਿੰਘ ਮਾਹਲ, ਮੀਤ ਪ੍ਰਧਾਨ ਜ਼ਿਲ੍ਹਾ ਜਲੰਧਰ ਦੀ ਅਗਵਾਈ ਹੇਠ ਮੋਗਾ ਵਿਖੇ ਹੋ ਰਹੀ ਕਿਸਾਨਾਂ ਦੀ ਮਹਾਂ ਰੈਲੀ ਵਿੱਚ ਹਿੱਸਾ ਲੈਣ ਲਈ ਰਵਾਨਾ ਹੋਇਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਜਿੱਥੇ ਪਿਛਲੇ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੀਆਂ ਨੇ, ਉੱਥੇ ਹੀ ਕੇਂਦਰ ਸਰਕਾਰ ਕਿਸਾਨਾਂ ਨੂੰ ਅਣਗੌਲਿਆ ਕਰਕੇ ਚੁੱਪੀ ਧਾਰ ਕੇ ਬੈਠੀ ਹੋਈ ਹੈ, ਜਿਸ ਤੋਂ ਸਾਫ਼ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਕਿਸਾਨ ਪੱਖੀ ਨਹੀਂ ਹੈ। ਉਨ੍ਹਾਂ ਕਿਹਾ ਕਿ ਹੁਣ ਕਿਸਾਨ ਜਥੇਬੰਦੀਆਂ ਸੁੱਤੀ ਪਈ ਇਸ ਸਰਕਾਰ ਨੂੰ ਜਗਾਉਣ ਲਈ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰੇਗੀ। ਇਸ ਮੌਕੇ ਕਿਸਾਨ ਆਗੂ ਮੱਘਰ ਸਿੰਘ, ਨਰਿੰਦਰ ਸਿੰਘ, ਕੁਲਵੀਰ ਚੀਮਾ, ਤੀਰਥ ਤੋਂ ਇਲਾਵਾ ਹੋਰ ਕਿਸਾਨ ਵੀ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਜਿੰਦਾਬਾਦ! ਜਿੰਦਾਬਾਦ! ਸਾਡੇ ਹੱਕ! ਇੱਥੇ ਰੱਖ! ਸਾਡੇ ਹੱਕ! ਇੱਥੇ ਰੱਖ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ! ਭਾਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ। ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ! ਮੋਦੀ ਸਰਕਾਰ ਮੁਰਦਾਬਾਦ!
ਮੈਂ ਬਲਜੀਤ ਸਿੰਘ ਮਾਹਲ, ਪਿੰਡ ਅਕਲਪੁਰ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵਾਈਸ ਪ੍ਰਧਾਨ ਜਲੰਧਰ। ਅਸੀਂ ਅੱਜ ਜੋ ਮਹਾਂ ਪੰਚਾਇਤ ਮੋਗੇ ਦੇ ਵਿੱਚ ਹੋ ਰਹੀ ਹੈ, ਸੰਯੁਕਤ ਕਿਸਾਨ ਮੋਰਚੇ ਨੇ ਰੱਖੀ ਐਸਕੇਐਮ ਵੱਲੋਂ, ਉਹਦੇ ਤਹਿਤ ਅਸੀਂ ਅੱਜ ਮੋਗੇ ਜਾ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਜੋ ਸਾਨੂੰ ਹੁਕਮ ਹੋਏ ਸੀ, ਉਹਦੇ ਤਹਿਤ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ। ਸਾਡੀਆਂ ਮੰਗਾਂ ਇਹੀ ਹੈ ਕਿ ਮੋਦੀ ਸਰਕਾਰ ਜੋ ਸਾਡੇ ਤੇ ਤਸ਼ੱਦਦ ਕਰ ਰਿਹਾ ਆ, ਸਾਡੇ ਕਿਸਾਨ ਤੁਰੇ ਸੀ, ਉਹਨਾਂ ਨੂੰ ਰਾਹ 'ਚ ਰੋਕ ਲਿਆ, ਉਹਨਾਂ ਦੀ ਮਦਦ ਲਈ, ਬਾਕੀ ਹੋਰ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਮੰਗ ਕੇ ਹਜੇ ਉਹ ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਨਾਂ ਨੂੰ ਮਨਵਾਉਣ ਵਾਸਤੇ, ਮੋਦੀ ਸਰਕਾਰ ਨੂੰ ਦੱਸਣ ਵਾਸਤੇ ਕਿ ਜੇ ਉਹ ਸਾਡੀਆਂ ਲਾਗੂ ਨਾ ਕਰੀਆਂ ਤਾਂ ਅਸੀਂ ਬੜਾ ਵੱਡਾ ਦੁਬਾਰਾ ਤੋਂ ਸੰਘਰਸ਼ ਆਰੰਭਾਂਗੇ। ਤੇ ਬਾਕੀ ਮੇਰੇ ਨਾਲ ਤੀਰਥ ਸਿੰਘ ਬਾਸੀ ਜੀ, ਨਰਿੰਦਰ ਸਿੰਘ ਜੀ ਅਪਰਾ, ਜਸ਼ਮੇਰ ਸਿੰਘ ਜੀ ਤੇ ਕੁਲਵੀਰ ਸਿੰਘ ਚੀਮਾ, ਮੱਘਰ ਸਿੰਘ ਭੈਣੀ ਤੇ ਹੋਰ ਬਹੁਤ ਸਾਰੇ ਸੱਜਣ ਇਕੱਠੇ ਹੋ ਕੇ ਜਾ ਰਹੇ ਆ। ਬਾਕੀ ਬਹੁਤਿਆਂ ਦੇ ਨਾਮ ਮੈਂ ਨਹੀਂ ਜਾਣਦਾ, ਚਲੋ ਜਿਨ੍ਹਾਂ ਦੇ ਜਾਣਦਾ ਉਹ ਦੱਸ
ਜਾ ਰਹੇ ਆ ਮੋਰੇ, ਸਰਕਾਰ ਨੇ ਪ੍ਰਬੰਧ ਪੁਖਤਾ ਕੀਤੇ ਆ ਤੁਹਾਨੂੰ ਰਸਤੇ 'ਚ ਘੇਰਨ ਲਈ, ਉਹਦੇ ਲਈ ਕੀ ਕਹਿਣਾ ਚਾਹੁੰਦੇ ਆ? ਤੁਸੀਂ ਪਹੁੰਚੋਗੇ ਕਿਸੇ?
ਦੇਖੋ ਜੀ, ਜੋ ਵੀ ਸਾਨੂੰ ਅਸੀਂ ਪੂਰੀ ਤਿਆਰੀ ਨਾਲ ਇਕੱਠੇ ਹੋ ਕੇ ਜਾ ਰਹੇ ਹਾਂ। ਪਹਿਲਾ ਪੜਾਅ ਸਾਡਾ ਇੱਥੇ ਪ੍ਰੀਤਮ ਪੈਲਸ ਕੋਲ ਸੀ, ਹੁਣ ਅਸੀਂ ਇਸ ਤੋਂ ਬਾਅਦ ਨਕੋਦਰ ਹੋਵਾਂਗੇ, ਉੱਥੇ ਇਕੱਠੇ ਹੋ ਰਹੇ ਆ ਸਾਡੇ ਜ਼ਿਲ੍ਹਾ ਪ੍ਰਧਾਨ, ਬਾਕੀ ਹੋਰ ਸਾਡੇ ਕਪੂਰਥਲਾ ਤੋਂ, ਨਵੇਂ ਸ਼ਹਿਰ ਤੋਂ ਇਕੱਠੇ ਹੋ ਕੇ ਉੱਥੋਂ ਜਾ ਰਹੇ ਹਾਂ। ਕੋਈ ਵੀ ਸਰਕਾਰ ਸਾਨੂੰ ਰੋਕ ਕੇ ਦਿਖਾ ਦੇਵੇ, ਅਸੀਂ ਲੰਘ ਕੇ ਜਾਵਾਂਗੇ, ਮੋਗੇ ਜ਼ਰੂਰ ਪਹੁੰਚਾਂਗੇ। ਇੰਨੀਆਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਜ਼ੁਰਗ ਨੇਤਾ, ਬੜੇ ਸੂਝਵਾਨ ਨੇਤਾ, ਅਸੀਂ ਤਾਂ ਇਹੀ ਕਾਮਨਾ ਕਰਾਂਗੇ ਕਿ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਬਾਕੀ ਉਹ ਬੜੇ ਨਿਡਰ ਨੇਤਾ, ਉਹ ਜ਼ਰੂਰ ਪਹੁੰਚਣਗੇ ਉੱਥੇ। ਬਾਕੀ ਜਥੇਬੰਦੀਆਂ ਵੀ ਪਹੁੰਚ ਰਹੀਆਂ, ਉਹ ਵੀ ਪਹੁੰਚਣਗੇ। ਉਹਨਾਂ ਦਾ ਫੋਨ ਕੱਲ ਆਇਆ ਸੀ, ਉਹ ਕਹਿੰਦੇ ਅਸੀਂ ਠੀਕ ਠਾਕ ਹਾਂ, ਪਹੁੰਚ ਰਹੇ ਹਾਂ।